ਗੁਰਾਇਆਂ ਨਜ਼ਦੀਕ ਪਿੰਡ ਬੋਪਾਰਾਏ ਵਿਖੇ ਉੱਘੇ ਕਿਸਾਨ ਆਗੂ ਸਾਥੀ ਸ਼ਿੰਗਾਰਾ ਸਿੰਘ ਬੋਪਾਰਾਏ ਦੀ ਸੱਤਵੀਂ ਬਰਸੀ ਮਨਾਉਂਦਿਆਂ ਇਨਕਲਾਬੀ ਰਵਾਇਤਾਂ ਨਾਲ ਯਾਦ ਕੀਤਾ ਗਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੀ ਕੇਂਦਰੀ ਕਮੇਟੀ ਦੇ ਮੈਂਬਰ ਕੁਲਵੰਤ ਸਿੰਘ ਸੰਧੂ ਨੇ ਕਿਹਾ ਕਿ ਪੰਜਾਬ ਦੀਆਂ ਹੱਕੀ ਮੰਗਾਂ ਲਈ ਨੌਂ ਸਤੰਬਰ ਤੋਂ ਮੰਤਰੀਆਂ ਦੇ ਘਰਾਂ ਦੇ ਅੱਗੇ ਧਰਨੇ ਦੇਣ ਉਪਰੰਤ ਮੰਗ ਪੱਤਰ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਦੇ ਮਸਲੇ ਹੱਲ ਨਹੀਂ ਕੀਤੇ, ਸਗੋਂ ਵੋਟਾਂ ਦੀ ਖਾਤਰ ਇਹਨਾਂ ਮਸਲਿਆਂ ਨੂੰ ਉਲਝਾਈ ਰੱਖਿਆ, ਜਿਸ ਲਈ ਲਿਬਰੇਸ਼ਨ ਸਮੇਤ ਹੋਰ ਖੱਬੀਆਂ ਪਾਰਟੀਆਂ ਵੱਲੋਂ ਲਗਾਤਾਰ ਮੁਹਿੰਮ ਚਲਾ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਜਾਵੇਗੀ ਕਿ ਪੰਜਾਬ ਦੇ ਮਸਲੇ ਹੱਲ ਕੀਤੇ ਜਾਣ। ਬਰਸੀ ਸਮਾਗਮ ਮੌਕੇ ਆਰਐਮਪੀਆਈ ਦੇ ਜ਼ਿਲ੍ਹਾ ਸਕੱਤਰ ਜਸਵਿੰਦਰ ਸਿੰਘ ਢੇਸੀ, ਤਹਿਸੀਲ ਸਕੱਤਰ ਡਾਕਟਰ ਸਰਬਜੀਤ ਸਿੰਘ ਮੁਠੱਡਾ, ਜ਼ਿਲ੍ਹਾ ਸਕੱਤਰ ਪਰਮਜੀਤ ਸਿੰਘ ਰੰਧਾਵਾ, ਸੰਤੋਖ ਸਿੰਘ ਬਿਲਕਾ, ਸੰਤੋਖ ਸਿੰਘ ਬਿਲਗਾ, ਕੁਲਦੀਪ ਫਿਲੌਰ, ਗੁਰਨਾਮ ਸਿੰਘ ਤੱਗੜ, ਸਰਪੰਚ ਮੱਖਣ ਪੱਲਨ ਤੋਂ ਇਲਾਵਾ ਹੋਰਨਾਂ ਪਤਵੰਤਿਆਂ ਨੇ ਸ਼ਿੰਗਾਰਾ ਸਿੰਘ ਬੋਪਾਰਾਏ ਨੂੰ ਭਾਵਭਿੰਨੀਆਂ ਸ਼ਰਧਾਂਜਲੀਆਂ ਭੇਟ ਕੀਤੀਆਂ। ਪਰਿਵਾਰਕ ਰਿਸ਼ਤੇਦਾਰ ਅਤੇ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਹਰਜਿੰਦਰ ਸਿੰਘ ਲੱਲੀਆਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਗੁਰਾਇਆਂ ਤੋਂ Navrang TV ਲਈ ਮਨੀਸ਼ ਬਾਵਾ ਦੀ ਰਿਪੋਰਟ।
ਕਾਮਰੇਡ ਜੀ ਸ਼ਿੰਗਾਰਾ ਸਿੰਘ ਜੀ ਉਹਨਾਂ ਨੂੰ ਉਹਨਾਂ ਦੀ ਬਰਸੀ ਦੇ ਉੱਤੇ ਸਤਿਕਾਰ ਤੇ ਸ਼ਰਧਾ ਭੇਟ ਕਰਨ ਵਾਸਤੇ ਇਕੱਤਰ ਹੋਏ ਹਾਂ, ਕਿਉਂਕਿ ਕਾਮਰੇਡ ਜੀ ਸ਼ਿੰਗਾਰਾ ਸਿੰਘ ਜੀ ਆਪਣੀ ਸਾਰੀ ਜ਼ਿੰਦਗੀ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਕੇ ਔਰ ਉਹਨਾਂ ਨੂੰ ਇਨਸਾਫ ਦਿਵਾਉਣ ਦਾ ਯਤਨ ਕਰਦੇ ਰਹੇ। ਉਹਨਾਂ ਨੂੰ ਕਈ ਵਾਰੀ ਡਰਾਉਣ ਧਮਕਾਉਣ ਦਾ ਵੀ ਯਤਨ ਕੀਤਾ ਗਿਆ, ਪਰ ਉਹਨਾਂ ਨੇ ਕਦੇ ਵੀ ਮੌਤ ਨੂੰ ਆਪਣੇ ਉੱਤੇ ਹੈਵੀ ਨਹੀਂ ਸੀ ਹੋਣ ਦਿੱਤਾ। ਹਮੇਸ਼ਾ ਆਜ਼ਾਦ ਹੋ ਕੇ ਚੰਗੇ ਯੋਧੇ ਬਣ ਕੇ ਜਿਹੜਾ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਸੀ। ਸੋ ਮੈਂ ਤਾਂ ਅੱਜ ਇਸ ਮੌਕੇ ਉੱਤੇ ਇਹੀ ਬੇਨਤੀ ਕਰਨੀ ਚਾਹਾਂਗਾ ਕਿ ਅੱਜ ਕਿਸਾਨੀ ਉੱਤੇ ਬਹੁਤ ਵੱਡਾ ਸੰਕਟ ਬਣਿਆ ਹੋਇਆ ਹੈ। ਇਕੱਲੀ ਕਿਸਾਨੀ ਉੱਤੇ ਨਹੀਂ, ਪੰਜਾਬ ਉੱਤੇ ਬਹੁਤ ਵੱਡਾ ਸੰਕਟ ਬਣਿਆ ਹੋਇਆ ਹੈ ਤੇ ਹਰ ਇੱਕ ਪਾਸੇ ਹਰੇਕ ਤਰ੍ਹਾਂ ਦੇ ਨਾਲ ਪੰਜਾਬੀਆਂ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਸੈਂਟਰ ਦੀ ਸਰਕਾਰ ਹੈ, ਉਹ ਪੰਜਾਬ ਨੂੰ ਕੌੜੀ ਅੱਖ ਨਾਲ ਦੇਖਦੀ ਹੈ। ਪੰਜਾਬ ਦੇ ਵਿੱਚ ਦੁਬਾਰਾ ਫੇਰ ਮਾਹੌਲ ਕਰਨ ਦਾ ਯਤਨ ਕੀਤਾ ਜਾ ਰਿਹਾ। ਕਿਸਾਨੀ ਨੂੰ ਇਸ ਸੰਕਟ ਚੋਂ ਕੱਢਣ ਦੀ ਬਜਾਏ ਕਿਸਾਨਾਂ ਲਈ ਹੋਰ ਨਵੇਂ ਸੰਕਟ ਖੜ੍ਹੇ ਕੀਤੇ ਜਾ ਰਹੇ ਹੈ ਤੇ ਪੰਜਾਬ ਦੇ ਅੰਦਰ ਰਾਜਨੀਤਿਕ ਤੌਰ ਤੇ ਐਸੇ ਢੰਗ ਦੇ ਨਾਲ ਹਾਲਾਤ ਖਰਾਬ ਕਰਨ ਦਾ ਯਤਨ ਕੀਤਾ ਜਾ ਰਿਹਾ ਕਿ ਦੁਬਾਰਾ ਫਿਰ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋ ਜਾਣ, ਇੱਥੇ ਦੁਨੀਆ ਜਿਹੜੀ ਆ ਫਿਰ ਤਰ੍ਹਾਂ ਤਰ੍ਹਾਂ ਕੰਬੇ ਤੇ ਕਿਸੇ ਨਾ ਕਿਸੇ ਤਰ੍ਹਾਂ ਰਾਸ਼ਟਰਪਤੀ ਰਾਜ ਲਾ ਕੇ ਇਹਨਾਂ ਲੋਕਾਂ ਨੂੰ ਫਿਰ ਡਰਾਇਆ ਧਮਕਾਇਆ ਜਾ ਸਕੇ। ਸੋ ਮੈਂ ਸਮਝਦਾ ਕਿ ਜਿਹੜੀ ਕਾਮਰੇਡ ਜੀ ਸ਼ਿੰਗਾਰਾ ਸਿੰਘ ਜੀ ਉਹਨਾਂ ਦੀ ਸੋਚ ਸੀ, ਅਸੀਂ ਉਸ ਸੋਚ ਨੂੰ ਜਿੰਦਾ ਰੱਖਦੇ ਹੋਏ ਹਮੇਸ਼ਾ ਇਸ ਗੱਲ ਲਈ ਪ੍ਰਣ ਕਰਦੇ ਹਾਂ ਕਿ ਸਾਡਾ ਪੰਜਾਬ ਸਾਰਿਆਂ ਦਾ ਸਾਂਝਾ ਹੈ, ਚਾਹੇ ਉਹ ਕਾਮਰੇਡ ਨੇ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਹੋਰ ਕੋਈ ਉਸ ਖੱਬੇ ਸੱਜੇ ਦੀਆਂ ਪਾਰਟੀਆਂ ਨੇ। ਇਸ ਦੀ ਰਾਖੀ ਲਈ ਸਾਡਾ ਸਾਰਿਆਂ ਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਹਮੇਸ਼ਾ ਪੰਜਾਬ ਲਈ ਔਰ ਪੰਜਾਬ ਦੇ ਹੱਕਾਂ ਲਈ ਲੜਦੇ ਰਵਾਂਗੇ।
ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸਾਥੀ ਸ਼ਿੰਗਾਰਾ ਸਿੰਘ ਜੀ, ਜਿਹੜੇ ਕਾਂਗਰਸ ਪਾਰਟੀ ਦੇ ਵੀ ਆਗੂ ਰਹੇ ਆ ਤੇ ਕਿਸਾਨਾਂ ਦੇ ਆਗੂ ਵੀ ਰਹੇ ਆ, ਖਾਸ ਤੌਰ ਤੇ ਫਗਵਾੜੇ ਦੀ ਗੰਨਾ ਮਿਲ ਦੇ ਵਿੱਚ ਅੱਜ ਸਾਨੂੰ ਸੁੰਨਾ ਸੁੰਨਾ ਲੱਗਦਾ। ਹਾਲੇ ਤੱਕ ਫਗਵਾੜਾ ਮਿਲ ਵਾਲੇ ਬਕਾਏ ਨਹੀਂ ਦੇ ਰਹੇ, ਬਾਰਾਂ ਸਾਲ ਦਾ ਬਕਾਇਆ ਹਾਲੇ ਤੱਕ ਖੜਾ। ਜੇ ਸ਼ਿੰਗਾਰਾ ਸੋਹਣੀ ਹੁੰਦੀ ਤਾਂ ਇਹ ਪੋਜੀਸ਼ਨ ਸ਼ਾਇਦ ਨਾ ਬਣਦੀ। ਨਾਮੁਰਾਦ ਬਿਮਾਰੀ ਨਾਲ ਜਦੋਂ ਬਿਮਾਰ ਹੋਏ ਅਮਰੀਕਾ ਦੇ ਵਿੱਚ, ਤੇ ਉਹਨਾਂ ਨੇ ਫੈਸਲਾ ਕੀਤਾ ਸੀਗਾ ਕਿ ਮੈਂ ਸਾਹ ਆਪਣੀ ਧਰਤੀ ਤੇ ਜਾ ਕੇ ਤਿਆਗਣੇ ਆ। ਐਸੇ ਮੰਜੇ ਤੇ ਜਿਹਦੇ ਤੁਸੀਂ ਬੈਠੇ ਆ, ਆਖਰੀ ਸਮਾਂ ਉਹਨਾਂ ਨੇ ਇਸ ਮੰਜੇ ਤੇ ਗੁਜ਼ਾਰਿਆ। ਇੱਥੇ ਪਹੁੰਚ ਕੇ ਆਪਣੇ ਆਖਰੀ ਸਵਾਸ ਲਏ ਆ। ਆਪਣੀ ਧਰਤੀ ਨਾਲ ਇੱਦਾਂ ਉਹਨਾਂ ਦਾ ਮੋਹ ਸੀ। ਇਸ ਕਰਕੇ ਅੱਜ ਅਸੀਂ ਸੱਤ ਸਾਲ ਹੋ ਗਏ, ਪਰ ਸਾਨੂੰ ਅੱਜ ਵੀ ਆਹ ਮੰਜਾ ਉੱਦਾਂ ਹੀ ਲੱਗਦਾ। ਇਸ ਬੈਠਕ ਦੇ ਵਿੱਚ ਅਨੇਕਾਂ ਮੀਟਿੰਗਾਂ ਸੰਘਰਸ਼ ਕਰਨ ਲਈ, ਮਿੱਲਾਂ ਦਾ ਘਿਰਾਓ ਕਰਨ ਲਈ, ਲੈਂਡਮਾਰਕ ਬੈਂਕ ਦੀਆਂ ਇਲੈਕਸ਼ਨ ਲੜਨ ਲਈ ਇੱਥੇ ਮੀਟਿੰਗਾਂ ਹੁੰਦੀਆਂ ਰਹੀਆਂ। ਅਸੀਂ ਅੱਜ ਉਹਨੂੰ ਯਾਦ ਕਰਦੇ ਹਾਂ ਤੇ ਵਾਅਦਾ ਕਰਦੇ ਹਾਂ ਕਿ ਜਿਨ੍ਹਾਂ ਰਸਤਿਆਂ 'ਤੇ ਉਹ ਚੱਲਦੇ ਰਹੇ ਆ, ਅਸੀਂ ਚੱਲਦੇ ਰਵਾਂਗੇ। ਕਿਸਾਨਾਂ ਮਜ਼ਦੂਰਾਂ ਦਾ, ਘੱਟ ਗਿਣਤੀਆਂ ਜਿਹੜੀਆਂ ਆ, ਜਿਹਦੇ 'ਤੇ ਅੱਜ ਕੱਲ੍ਹ ਖਤਰਾ ਬਹੁਤ ਪਿਆ ਆ, ਉਹ ਲਈ ਅਸੀਂ ਸੰਘਰਸ਼ ਲਾਮਬੰਦ ਕਰਦੇ ਰਵਾਂਗੇ।